ਕਿ ਕਿਨੂੰ ਕਿਸ ਵਿਸ਼ੇ ਤੇ ਮਾਰਕ ਕਰਦਾ ਹੈ ਅੰਮ੍ਰਿਤਪਾਲਾ ਮੰਗਤਿੰਗ ਆਈਸੀ ਦੇਸ ਪੰਜਾਬ ਪ੍ਰਾਣਾ ਅੱਜ ਅਸੀਂ ਹਮਦਰੂ ਨੂੰ ਕੀ ਨਾ ਅਸੀਂ ਉਹਨਾਂ ਦਾ ਜੋ ਕੁਝ ਸਾਡੇ ਬਾਬਾ ਜੀ ਨੇ ਬਕਸ਼ਨ ਬਸਮ ਸੰਗਤ ਜੇ ਨਾਲ ਵੀ ਗਲੇ ਹੈ ਅੱਜ ਇਹਨਾਂ ਨਾਲ ਬਿਲਕੁਲ ਕਿਸੇ ਵੀ ਸਾਡੀ ਗਰੀਬਾਂ ਦੀ ਸੁਣਾਈ ਚੱਲੀ ਹੈ ਔਰ ਜਿਹੜੀਆਂ ਤੀਜਾਂ ਤੋਂ ਸਾਨੂੰ ਆਸ ਹੈ ਉਹਦੇ ਮਾਨ ਜੀ ਜਿੱਤਾਂ ਦਾ ਉਹਨਾਂ ਇਹ ਹੀ ਕਿ ਚਲੋ ਜੇ ਉਹਨਾਂ ਵਿੱਚੋਂ ਨਾ ਬਚਾਰਿੰਦਾ ਤੇ ਕਿਸੇ ਨੇ ਦਿਹਾੜੀ ਕਾਣਾ ਜੀ ਕਿਸੇ ਨੂੰ ਮੁੰਦਰਾ ਚੁਗਲਾਣੀ ਆਂ ਕਿਸੇ ਨੇ ਮਲੀ ਲੱਗਣਾ ਹੁਣ ਉਹਦੇ ਕੰਮ ਰਹਿ ਗਿਆ ਜੀ ਉਹ ਜਗ੍ਹਾ ਬਸ ਸਨ ਸ਼ਕਲ ਹੋ ਗਿਆ ਤੇ ਹੁਣ ਇਹ ਉਹਨਾਂ ਜਿਹੜੋ ਇੱਕ ਮਹੀਨੇ ਉਹਨਾਂ ਤੋਂ ਮਿਲਦਾ ਮਾਜਵਾ ਤੋਂ ਮਿਲ ਜੇਗਾ ਤੇ ਸਾਨੂੰ ਮਾਜਵਾ ਕਰਦਾ ਹੁੰਦਾ ਜੀ ਨਾਲ ਇਹਨਾਂ ਦੇ ਪਾਣੀ ਦੇ ਵਿੱਚ ਅਜੇ ਬਰਬਾਦ ਹੋਏ ਆ ਕਈਆਂ ਦੇ ਕਮਰੇ ਫਾਟ ਗਏ ਨੇ ਕਈਆਂ ਦੇ ਟੱਗੇ ਨੇ ਜੇ ਕੁਝ ਦਿਖਣ ਵਾਲਾ ਹੀ ਉੱਥੇ ਹੁੰਦਾ ਹਣਾ ਉਹ ਪੀ ਕਦਾਵਾ ਉਹ ਕਹਿੰਦਾ ਵੀ ਨਹੀਂ ਨਹੀਂ ਸਾਨੂੰ ਆਰਡਰ ਨੇ ਜਿਹੜਾ ਦਿਖ ਗਿਆ ਉਹ ਹੀ ਲਿਖਣੇ ਆ ਜਿਹੜੇ ਪਾਰਕ ਨੂੰ ਭਾਵੇਂ ਪਤਸੋਂ ਚੌਥੋਂ ਫਿਰ ਛੱਡੇ ਆ ਜਾਣਾ ਉਹ ਇਹ ਦੀ ਨਹੀਂ ਸੋਚੇ ਅਸੀਂ ਐਜੰਟ ਸਾਹਿਬ ਨੂੰ ਨਹੀਂ ਕਿਤੇ ਕਿਸੇ ਐਜੰਟ ਸਾਹਿਬ ਕੋਲ ਨਹੀਂ ਕਿਸੇ ਮਸਲੇ ਤੋਂ ਪਤਾ ਕੀ ਪੜਾਣੀ ਕਿ ਮੰਨੇ ਜਾਣਿਆ ਜਿੰਨੀਆਂ ਸਾਹਿਬ ਜਾਣਗੇ ਉਹ ਪਤਾ ਲਾਉਣਗੇ ਕਿੰਨਾ-ਕਿੰਨਾ ਖਰਚਾ ਲੱਗਦਾ ਤੁਹਾਨੂੰ ਉਹਨਾਂ ਨਾਲ ਮਾਗਲ ਦਿੱਤਾ ਜਾਏਗਾ ਪਰ ਹੁਣ ਅਸ ਤੋਂ ਚੌਥੀ ਕਰਦੇ ਆ ਸਾਡੇ ਲਿਖਣ ਵਾਲੇ ਵੀ ਆਏ ਸੀ ਇਹ ਉਚਾਰੇ ਜਿੰਨੇ ਗਰੀਬ ਜਿਨ੍ਹਾਂ ਦੇ ਪਾੜੇ ਅੱਡੇ ਦੇ ਮਤਲਬ ਹਨ ਫਿੱਟ ਕਰੇ ਕੰਬਾ ਦੇ ਉਹਨਾਂ ਦੀ ਕਿਸੇ ਨੇ ਸੁਣਾਈ ਕੀਤੀ ਹੋਗਾ ਦੋਟਨ ਲੈ ਕੇ ਉਸੇ ਵਧ ਗਈ। ਕੋਈ ਗਰੀਬ ਦੀ ਸੁਣਾਈ ਨਹੀਂ ਪਈ ਜਿੰਨੀ ਵੀ ਅਗੇ ਸੁਣਾਈ ਸੋ ਥੱਲੇ ਬੰਦੇ ਦੀ ਗੱਲ ਸੁਣਦਾ ਨਹੀਂ ਲੱਗਦਾ ਕਿ ਆਪਣੇ ਆਪਣੀ ਚਾਹਤਿਆਂ ਨੂੰ ਹੀ ਜਿਹੜਾ ਵਾ ਉਹਨਾਂ ਨੂੰ ਹੀ ਜਿਹੜਾ ਮਨ ਪੈਂਦਾ ਹੈ ਇਹ ਅੱਗੇ ਜਿਦਿ ਵਾਗਦੀ ਆ ਨਾ ਜਿਦਿ ਜਿਦਿ ਵਾਗਦੀ ਆ ਉਹਨ ਮਿਸਕੇ ਲੈ ਜਾਂਦਾ ਹੁਣ ਇੱਕ ਦੇ ਇਹਨਾਂ ਦੇ ਡੰਗਰ ਵੀ ਖ ਮਰ ਗਿਆ ਅਮਰਾਗਤ ਆ ਗਿਆ ਵਾ ਕਿਸਾ ਲੋ ਲਿਖਾਉਣ ਗਿਆ ਆ ਸਾਰਾ ਨਹੀਂ ਜੇ ਸੁਣਵਾਟਰ ਹੀ ਨਹੀਂ ਜਦੋਂ ਪ੍ਰਸ਼ਾਸਨ ਕਹਿੰਦੇ ਆ ਕਿ ਅਸੀਂ ਸਾਰਿਆਂ ਦੀ ਸਿਰਫ ਨਸਲ ਸੁਣਨ ਵਾਸਤੇ ਆ ਤੇ ਫਿਰ ਇਹ ਕਿਉਂ ਨਹੀਂ ਦੇਖਦੇ ਇਹਨਾਂ ਨੂੰ ਕੀ ਗੱਲ ਹੈ ਇਹਨਾਂ ਨੂੰ ਸੁਣਨਾ ਚਾਹੀਦਾ ਨਾਲੇ ਸਾਡੇ ਗਰੀਬਾਂ ਦਾ ਹੁਣ ਤੁਸੀਂ ਜਾ ਕੇ ਤੁਸੀਂ ਵੇਖਿਆ ਵੀਡੀਓ ਬਣਾਉਦਾ ਪਾਣੀ ਦੇ ਵਿੱਚ ਗਏ ਜੇ ਮੁੰਜੀ ਸਿੰਘ ਇਹਨੇ ਖੁਦ ਵੇਖਿਆ ਕਿ ਸਾਡੇ ਕੀ ਹਾਲਾਤ ਹੀ ਲੱਖ ਲੱਖ ਪਾਣੀ ਗਿਆ ਹੀ ਉਦੋਂ ਵੀ ਇਹ ਮੈਸੇਜ ਕੀਤਾ ਸੱਚੇ ਸਤਪਤ ਮੁਰਸੀ ਨਾਲ ਉਹ ਪ੍ਰਕਾਸ਼ ਦੇ ਵਰਜੀ ਇਹਨਾਂ ਸੰਤਾਂ ਨੇ ਬਾਬਾ ਲਖਮੀ ਸਿੰਘ ਜੀ ਨਾਲ ਹੀ ਇਹਨਾਂ ਨੇ ਸੰਤਾਂ ਨੇ ਸਾਦੀ ਉਦੋਂ ਵੀ ਬੜੀ ਬਰਿਆਸਤ ਨਹੀਂ ਉਹ ਅੱਜ ਵੀ ਇਹਨਾਂ ਦੇ ਕੋਲ ਆਏ ਕਿੰਨੇ ਆਸਰੇ ਲੈਨੇ ਆ ਠੀਕ ਆ ਅੱਜ ਵੀ ਮਨਪਸੰਦ ਦਿੱਤਾ ਹੈ ਇਹਨਾਂ ਨੂੰ ਉਹ ਕੰਜਲ ਕਾ ਜੀ ਬਰਸ ਨਹੀਂ ਹੋਏਗੀ ਨਿੱਤੋ ਕਦ ਜਿਹੜੀ ਕਾਰਵਾਈ ਹੁੰਦੀ ਆ ਅਸੀਂ ਕਰ ਉਹ ਕਰਦੇ ਆ ਜੈ ਬਾਲ ਦੀ ਕੀ ਰਸਮ ਬਾਤ ਮੈਂ ਲਖਪ੍ਰਸੰਤ ਵਾਇਸ ਪ੍ਰਧਾਨ ਨੂੰ ਅਸਤਰਾ ਕਿ ਆਏ ਆ ਅੱਜ ਅੱਜ ਗੋਪਾਲ ਦਾ ਜੋ ਹੜਾ ਪਿੰਡ ਦਾ ਨਕਸ਼ਾ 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 ਹੋਇਆ ਹੈ ਨਾ ਸਾਡੇ ਨਿਜੀ ਪ੍ਰਾਪ ਦੇ ਮਦਦ ਪੱਤਰ ਦੇਣ ਆਏ ਕਿਉਂਕਿ ਸਾਡੀ ਗਰੀਬ ਜੱਟਾਂ ਦਾ ਕਿੱਤੇ ਕੋਈ ਨਹੀਂ ਹੋ ਗਿਆ ਨਾ ਉਹਨਾਂ ਵੀ ਬੇਨਤੀ ਕੀਤੀ ਹੈ ਪ੍ਰਸ਼ਾਸਨ ਨੂੰ ਕਿ ਸਾਡੀ ਜੀਵਨਨ ਸਾਹਿਬਾਂ ਦਾ ਧਿਆਨ ਕਰੋ ਪਰ ਉੱਤੇ ਨੇ ਕੋਈ ਵੀ ਚਾਲੇ ਘਾੜਿਆ ਅੱਜ ਅਸੀਂ ਆਏ ਆ ਜੀ ਐਡੀਸੀ ਸਾਹਿਬ ਦਾ ਤਰਲਾ ਕਰਦੇ ਹਾਂ ਉਹਨਾਂ ਨੂੰ ਮੰਗ ਪੱਤਰ ਦੇਣ ਆਏ ਤੇ ਕੀ ਗੱਲਬਾਤ ਕੀ ਮੰਗ ਪੱਤਰ ਕੀ ਦਿੱਤਾ ਗਿਆ ਮੰਗ ਪੱਤਰ ਇਹ ਦਿੱਤਾ ਹੈ ਕਿ ਜਿਹੜਾ ਇਹਨਾਂ ਦਾ ਘਰ ਠੱਠੇ ਆ ਕੋਈ ਨਕਾਲ ਹੋਇਆ ਹੈ ਕੋਈ ਸਰਕਾਰ ਇਹਨਾਂ ਨੂੰ ਮਦਦ ਕਰੇ ਜਾਂ ਸਹਾਇਤਾ ਕਰੇ ਇਹਨਾਂ ਨੂੰ ਥੋੜਾ ਬਹੁਤ ਕੁਝ ਮਿਲਣਾ ਚਾਹੀਦਾ ਕਿਉਂਕਿ ਤੁਹਾਨੂੰ ਪਤਾ ਜਦੋਂ ਬੰਦੇ ਦਾ ਘਰ ਘਾਇ ਦੰਗਾ ਬੰਦੇ ਨੂੰ ਘਟੋ ਘਟ ਦੋ ਦੋ ਤਿੰਨ ਖਾਲਾ ਉਛ ਨਹੀਂ ਹੁੰਦੀ ਤੇ ਇਹ ਵਿਚਾਰੇ ਅੱਧੀ ਢਿਆੜੀਦਾਰ ਆ ਜਾਤ ਹੋਵੇ ਕੋਈ ਬੰਦਾ ਬਹੁਤ ਤਗੜੀ ਪਰੋਕੀ ਦਾ ਮਾਲਕ ਹੋਵੇ ਬੰਦਾ ਝਟਪਟ ਕਵੇ ਕਿ ਮੈਂ ਇਧਰੋਂ ਕਰ ਦੂ ਮੋਟਰੋਂ ਕਰ ਦੂ ਕਿ ਝਟਪਟ ਇੱਕ ਹੋਰ ਬੈਂਦੀ ਕਿ ਜ਼ਮੀਨਦਾਰ ਦੇ ਸਿਰ ਤੇ ਇਹ ਲੋ ਹੋ ਗਿਆ ਤੇ ਜ਼ਿਮੀਂਦਾਰ ਦਾ ਨੁਕਸਾਨ ਹੋ ਗਿਆ ਕਿ ਕਿਹਾੜੀ ਕਿੱਥੇ ਲਾਊਗਾ ਕੋਈ ਕਿੱਦਾਂ ਕਮਾਊਗਾ ਜ਼ਿਮੀਂਦਾਰ ਸਰਕਾਰ ਦਾ ਆਵਣ ਖਾਣ ਹੋ ਗਿਆ ਤੇ ਫਸਲਾਂ ਮਰ ਗਈਆਂ ਘਰ ਢਾਕੇ ਸਾਰਿਆਂ ਨੂੰ ਆਮਦਿਕਾ ਲੱਗਾ ਜਿਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ ਜ਼ਰੂਰ ਕਿ ਮੇਰੀ ਹਿੱਤ ਇਹਨਾਂ ਦੀ ਸੁਣਵਾਈ ਕਿ ਏਡੀਸੀ ਸਾਹਮਣੇ ਕੀ ਆਸ਼ਵਾਸਨ ਦਿੱਤਾ ਉਹਨਾਂ ਨੇ ਜੀ ਐਫਪੀਐਮ ਸਾਹਮਣੇ ਮਾਰਕ ਕਰਤੀ ਹੈ ਜੀ ਸਾਡੇ ਸਾਹਮਣੇ ਕੀਤੀ ਹੈ ਜੀ ਉਹ ਕਹਿੰਦੇ ਕਿ ਕੋਈ ਨਹੀਂ ਸੰਯੋਗ ਕਹਿ ਕੇ ਐਫਐਸ ਜਾਬ ਵਾਲਾ ਕਿਹਦਾ ਸਰਪਰ